ਲੈ ਵੀ ਕਿਸੇ ਨੂੰ ਨਹੀਂ ਪੁੱਛਣਾ ਨਾ ਅੱਜ ਬਾਈ ਦੀ ਰਾਏ ਸਲਾਹ ਲੈਣੀ ਹੈਗੀ ਆ, ਤੇ ਸਿੱਧਾ ਹੀ ਜਾ ਕੇ ਜਿਹੜੇ ਗਾਹਕ ਅੰਦਰ ਖੜੇ ਆ ਨਾ, ਉਹਨਾਂ ਨੂੰ ਹੀ ਪੁੱਛਣਾ ਹੈਗਾ ਗਾ ਵੀ ਕਿਵੇਂ ਤੇ ਕਿੰਨੀ ਵਾਰ ਤੇ ਕਿੰਨਵੀਂ ਵਾਰ ਆਏ ਆ, ਤੇ ਬਾਈ ਦਾ ਜਿਹੜਾ ਸਮਾਨ ਆ ਕਿਹੇ ਜਿਹਾ ਤੇ ਕਿਹੇ ਜੀ ਕੁਆਲਿਟੀ ਆ। ਸਿੱਧੀ ਗਾਹਕਾਂ ਨੇ ਹੀ ਮਿਲਣਾ ਅੱਜ ਬਾਈ ਨੂੰ, ਬਾਅਦ ਚ ਹੀ ਮਿਲਾਂਗੇ। ਆ ਜਾਓ ਕਰਾ ਦਵਾ ਇੱਕ ਮਿੰਟ ਲਈ।
ਹਾਂ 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 ਬੋਲੋ ਬੋਲੋ।
ਆਹ ਕਰਤਾ ਤਾਂ
ਮਾੜਾ ਜਿਹਾ ਦੱਸੋ ਕਿ ਕਿੱਥੋਂ ਆਏ ਆ ਤੁਸੀਂ?
ਅਸੀਂ ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਆ।
ਹਾਂ।
ਤੇ ਕਿਵੇਂ ਲੱਗਦਾ ਸਾਡੇ ਭਰਾ ਦਾ ਸਿਸਟਮ?
ਨਹੀਂ ਨਹੀਂ, ਵਧੀਆ ਵਧੀਆ, ਅਸੀਂ ਚਾਰ ਪੰਜ ਵਾਰੀ ਸਮਾਨ ਲੈ ਗਏ ਹਾਂ ਇੱਥੋਂ।
ਲੁਧਿਆਣੇ ਨਾਲੋਂ ਰੇਟ ਦਾ ਫਰਕ ਹੈਗਾ ਬਾਈ ਜਾਂ ਨਹੀਂ ਹੈਗਾ?
ਹਾਂ, ਫਰਕ ਵੀ ਹੈਗਾ, ਕੁਆਲਿਟੀ ਵੀ ਹੈਗੀ, ਡੀਲਿੰਗ ਵੀ ਵਧੀਆ।
ਡੀਲਿੰਗ ਵੀ ਵਧੀਆ, ਕੁਆਲਿਟੀ ਬੈਸਟ।
ਹਾਂ ਹਾਂ, ਕੁਆਲਿਟੀ ਵਧੀਆ, ਹਲੇ ਤੱਕ ਤਾਂ ਜੋ ਲੈ ਕੇ ਗਏ ਵਧੀਆ ਚੱਲ ਰਿਹਾ।
ਹਾਂਜੀ। ਤੇ ਅਹ, ਵੀਰੇ ਤੁ- ਤੁਸੀਂ ਕਿੱਥੋਂ ਆਏ ਆ ਵੱਡੇ ਭਰਾ?
ਅਸੀਂ ਧਨੌਲੇ ਤੋਂ ਆਏ ਹਾਂ ਜੀ।
ਧਨੌਲੇ ਤੋਂ ਆਏ ਆ। ਤੇ ਵੀਰੇ ਤੂੰ ਤਾਂ ਬਲਾ ਤੇਰੇ ਦਾ ਸ਼ਹਿਰ ਇਹ ਨੇੜੇ ਆ, ਕਿਵੇਂ ਲੱਗਦਾ ਬਾਈ ਦਾ ਇੱਥੇ ਮਾਹੌਲ ਆ?
ਹਾਂਜੀ। ਹਾਂਜੀ। ਪੂਰਾ ਵਧੀਆ ਲੱਗ ਰਿਹਾ ਸਾਨੂੰ। ਜਿਹੜੀ ਮਤਲਬ ਕਿ ਵੈਰਾਈਟੀ ਚਾਹੀਦੀ ਹੈ, ਇੱਥੇ ਪ੍ਰੋਪਰ ਵੈਰਾਈਟੀ ਮਿਲ ਰਹੀ ਹੈ, ਵਾਜਬ ਰੇਟ ਮਿਲ ਰਹੇ ਨੇ।
ਅੱਛਾ, ਘੱਟ ਰੇਟ ਤੇ।
ਵਾਜਬ ਰੇਟ ਤੇ ਵਧੀਆ ਵੈਰਾਈਟੀ, ਰੂਮ ਨੂੰ ਡੈਕੋਰੇਟ ਕਰਨ ਵਾਸਤੇ ਬਹੁਤ ਸੋਹਣਾ ਸਮਾਨ ਮਿਲ ਰਿਹਾ ਜੀ।
ਇਹ ਮਤਲਬ ਬਾਈ ਦੇ ਕੋਲੋਂ, ਅੰਸ਼ ਇਲੈਕਟ੍ਰੋਨਿਕ ਬਰਨਾਲਾ ਦੇ ਵਿੱਚੋਂ।
ਬਾਈ ਕੋਲੋਂ ਜੀ। ਬਰਨਾਲਾ ਬਰਨਾਲਾ ਦੇ।
ਤੇ ਭੈਣੇ ਤੁਸੀਂ ਕਿੱਥੋਂ ਆ?
ਮੈਂ ਤਾਂ ਜੀ ਕੁਰੂਕਸ਼ੇਤਰ ਤੋਂ ਆਈ ਹਾਂ ਆਪਣੇ ਬ੍ਰਦਰ ਦੇ ਨਾਲ, ਅਤੇ ਮੈਂ ਫਸਟ ਟਾਈਮ ਇਸ ਸ਼ੋਪ 'ਤੇ ਵਿਜ਼ਿਟ ਕੀਤਾ, ਪਰ ਮੈਨੂੰ ਇਹ ਸ਼ੋਪ ਬਹੁਤ ਵਧੀਆ, ਮਤਲਬ ਇਲੈਕਟ੍ਰੋਨਿਕ ਚੀਜ਼ਾਂ ਵਾਸਤੇ ਬਹੁਤ ਹੀ ਵਾਜਬ ਰੇਟਾਂ 'ਤੇ ਔਰ ਡਿਊਰੇਬਲ ਹੈ ਔਰ ਸਾਰੀ ਚੀਜ਼ ਬਹੁਤ ਸੋਹਣੀ ਲੱਗੀ ਇਹਦੇ ਵਿੱਚ।
ਤੇ ਭੈਣੇ ਐਡੀ ਬਾਟੋ ਤੈਨੂੰ ਬਰਨਾਲਾ ਸ਼ਹਿਰ।
ਆਪਣੇ ਬ੍ਰਦਰ ਦੇ ਨਾਲ ਆਈ ਹਾਂ, ਫਸਟ ਟਾਈਮ ਦੇਖੇ, ਵਿਜ਼ਿਟ ਕਰੇ, ਫਿਰ ਹੀ ਪਤਾ ਚੱਲਦਾ ਵੀ ਦੇਖੋ ਕੀ ਚੀਜ਼ ਕਿੱਥੇ ਹੈ।
ਹਾਂ, ਤੇ ਭੈਣੇ ਦੇਖ ਲੈ ਆਪਣਾ ਬਰਨਾਲਾ ਸ਼ਹਿਰ ਵੀ ਕਿੱਡੇ ਵੱਡੇ ਲੈਵਲ ਤੇ ਪਹੁੰਚ ਗਿਆ।
ਨਹੀਂ, ਹੈ ਹੀ ਹੈ, ਵੱਡਾ ਲੈਵਲ ਤੇ ਹੈ ਹੀ ਹੈ ਬਰਨਾਲਾ ਲੈਵਲ, ਇਹ ਤਾਂ ਕੋਈ ਹੈ ਹੀ ਨਹੀਂ ਗੱਲ।
ਹਾਂ, ਤੇ ਬ- ਆ ਵੱਡੇ ਭਾਈ ਤੁਸੀਂ?
ਦੇਵੀਗੜ੍ਹ ਪਟਿਆਲਾ ਤੋਂ ਜੀ।
ਲੈ ਬਾਈ ਦੇਵੀਗੜ੍ਹ ਪਟਿਆਲੇ ਦੇ ਕੋਲੋਂ ਆਇਆ ਵਾ ਬਰਨਾਲੇ ਦੇ ਵਿੱਚ। ਤੇ ਬਾਈ ਕਿਵੇਂ ਲੱਗਦਾ ਤੁਸੀਂ?
ਹਾਂਜੀ, ਬਹੁਤ ਵਧੀਆ।
ਕਿੰਨੀ ਵਾਰ ਆਏ ਨੇ ਜੀ?
ਦੋ ਢਾਈ ਸਾਲ ਪਹਿਲਾਂ ਆਏ ਸੀ, ਉਦੋਂ ਲੈ ਕੇ ਗਏ ਸੀ ਉਰੇ ਤੋਂ ਗੁਰਦਾ।
ਅੱਛਾ, ਢਾਈ ਸਾਲ ਪਹਿਲਾਂ ਵੀ ਆਏ ਆ, ਤੇ ਅੱਜ ਹੁਣ ਬਾਈ ਕੀ ਲੈ ਕੇ ਚੱਲੇ ਆ?
ਪਹਿਲਾਂ ਵੀ ਆਏ ਸੀ। ਅੱਜ ਹੁਣ ਤਾਂ ਅਸੀਂ ਸੱਠ ਸੱਤਰ ਹਜ਼ਾਰ ਦਾ ਸਮਾਨ ਲੈ ਚੱਲੇ ਹਾਂ ਸਾਰਾ।
ਜੇ ਅੱਛਾ, ਜਾਣੀ ਕਿ ਅ, ਚੱਲੀ ਜਾਂਦੇ ਆ ਸ਼ਾਪਿੰਗ।
ਹਾਂ ਹਾਂਜੀ,
ਸੱਤਰ ਅੱਸੀ ਹਜ਼ਾਰ ਰੁਪਏ ਦਾ ਸਮਾਨ ਲੈਤਾ ਇਹਨਾਂ ਨੇ ਆਪਣੇ ਤੋਂ ਜੀ, ਬੋਲੇਟਾਂ, ਝੂਮਰ।
ਤੇ ਬਾਈ ਅ, ਹੋ- ਕਿ ਕਿੰਨੇ ਦਾ ਬਾਈ ਸਟਾਰਟ ਤੁਸੀਂ?
ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਸਮਾਨ ਦਾ ਬਿੱਲ ਬਣਿਆ ਇਹਨਾਂ ਦਾ।
ਜੀ।
ਬੋਲੇਟਾਂ, ਝੂਮਰ, ਸਾਰਾ ਕੁਝ। ਜਿਵੇਂ ਆਹ ਭਾਈ ਸਾਹਿਬ ਲੁਧਿਆਣੇ ਤੋਂ ਚੌਥੀ ਵਾਰ ਆਏ ਨੇ, ਉਹ ਮੇਰੇ ਕੋਲ ਮੈਂ ਪਹਿਲੀ ਵਾਰ ਆਏ ਨੇ।
ਜੀ ਜੀ।
ਬਾਕੀ ਸਾਡੇ ਕੋਲ ਜਿਹੜੀ ਵੈਰਾਈਟੀ ਹੈ, ਜੈਨੂਅਨ ਵੈਰਾਈਟੀ ਹੋਊ, ਰੇਟ ਸਾਡੇ ਵਾਜਬ ਹੋਣਗੇ। ਕੋਈ ਕਮੈਂਟ ਕੁਛ ਪਾਈ ਚੱਲੇ, ਸਾਡੇ ਜੈਨੂਅਨ ਪ੍ਰਾਈਜ਼ਾਂ ਤੇ ਹੀ ਗਾਹਕ ਸਾਡੇ ਕੋਲ ਅੱਗੇ ਦੁਬਾਰਾ ਆਉਂਦਾ ਤੇ ਡੀਲ ਤੇ
ਵੀਰੇ ਜਿਨ੍ਹਾਂ ਨੇ ਮਾੜਾ ਚੰਗਾ ਕਹਿਣਾ, ਉਹ ਸਪੈਸ਼ਲੀ ਬੈਠੇ ਆ ਇਸ ਕੰਮ ਲਈ, ਉਹਨਾਂ ਦਾ ਕੰਮ ਆ ਉਹ, ਆਪਣਾ ਕੰਮ ਆ ਅਗਲੇ ਤੱਕ ਵੀਡੀਓ ਪਹੁੰਚਾਉਣ ਦਾ ਤੇ ਘੱਟ ਰੇਟ ਤੇ।
ਜੀ। ਬਿਲਕੁਲ ਸਹੀ ਹੈ। ਅਗਲੇ ਤੱਕ ਪਹੁੰਚਾਓ ਵੀ ਪਬਲਿਕ ਦਾ ਫਾਇਦਾ ਹੋਵੇ। ਸਾਡੇ ਕੋਲ ਤਾਂ ਗਾਹਕ ਨੇ ਆਉਣਾ ਹੀ ਆਉਣਾ। ਗਾਹਕ ਦਾ ਜਿੰਨਾ ਅਸੀਂ ਫਾਇਦਾ ਵੱਧ ਤੋਂ ਵੱਧ ਕਰ ਸਕੀਏ, ਉਹ ਸਾਡਾ ਹੱਕ ਹੈ ਤੇ ਸਾਨੂੰ ਸਾਡੇ ਹੱਕ ਤੇ ਮਿਲਦੇ।
ਜੀ।
ਗਾਹਕ ਦਾ ਫਾਇਦੇ 'ਚ ਅਸੀਂ ਗਾਹਕ ਦਾ ਹੱਕ ਸਮਝਦੇ ਵੀ ਜ਼ਰੂਰੀ ਸੀ।
ਹਾਂਜੀ, ਤੇ ਬਾਈ ਤੁਹਾਨੂੰ ਕੁਆਲਿਟੀ ਕਿਵੇਂ ਲੱਗਦੀ ਹੈ ਬਾਈ ਦੀ?
ਬਹੁਤ ਬਹੁਤ ਵਧੀਆ ਕੁਆਲਿਟੀ। ਪਹਿਲਾਂ ਸਾਡੇ ਕੋਲ ਚੱਲ ਲੈ ਗਏ ਸਮਾਨ, ਬਹੁਤ ਵਧੀਆ ਚੱਲ ਰਿਹਾ। ਢਾਈ ਸਾਲ ਹੋ ਗਏ ਨੇ, ਬਿਲਕੁਲ ਕੋਈ ਨੁਕਸ ਨਹੀਂ ਪਿਆ ਉਹ 'ਚ।
ਜੀ। ਕੋ- ਕੋਈ ਨੁਕਸ ਨਹੀਂ ਬਾਈ। ਇਹ ਆ ਜਿਹੜੀ ਵੀਡੀਓ ਬਣਾਉਣ ਲੱਗੇ ਨਾ, ਅਸੀਂ ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਦੱਸਿਆ ਨਹੀਂ ਹੈਗਾ ਗਾ। ਸਿੱਧਾ ਹੀ ਅਗਲੇ ਦੇ ਕੋਲ ਗਏ ਆ, ਬਾ ਕੈਮਰਾ ਚਲਾਇਆ ਤੇ ਸਿੱਧਾ ਹੀ ਮਤਲਬ ਅਗਲੇ ਨੂੰ ਜੋ ਸਵਾਲ ਪੁੱਛਣਾ ਸੀ ਸੀਗਾ ਅਗਲੇ ਨੂੰ ਪੁੱਛਿਆ ਸੀ ਵੀ ਕਿਵੇਂ ਲੱਗਦਾ, ਕਿੱਥੋਂ ਕਿੱਥੋਂ ਆਏ ਆ। ਤੁਸੀਂ ਦੇਖ ਸਕਦੇ ਆ ਬਾਈ ਕੋਲੇ ਨਾ ਅੰਸ਼ ਇਲੈਕਟ੍ਰੋਨਿਕ ਬਰਨਾਲਾ ਦੇ ਵਿੱਚ ਆ, ਜਿਹੜੇ ਬਹੁਤ ਦੂਰੋਂ ਦੂਰੋਂ ਆ ਕੇ ਸਮਾਨ ਲੈ ਕੇ ਜਾਂਦੇ ਆ। ਵਧੀਆ ਕੁਆਲਿਟੀ ਦੇ ਵਿੱਚ ਬਾਈ ਕੋਲੋਂ ਸਮਾਨ ਮਿਲਦਾ ਤੇ ਤਾਂ ਹੀ ਇੰਨੀ ਇੰਨੀ ਦੂਰੋਂ ਸੱਜਣ ਮਿੱਤਰ ਬਾਈ ਕੋਲੇ ਪਹੁੰਚਦੇ ਆ। ਤੇ ਨੰਬਰ ਬਾਈ ਦਾ ਵੀਡੀਓ ਤੇ ਚੱਲਦਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ।